ਦੋਸਤੋ, ਸਤਿ ਸ੍ਰੀ ਅਕਾਲ। ਸਿੱਖ ਧਰਮ ਦੇ ਵਿੱਚ ਜਾਂ ਧਰਮ ਤੇ ਵਿਸ਼ਵਾਸ ਰੱਖਣ ਵਾਲਿਆਂ ਵਾਸਤੇ ਸ਼ਹੀਦੀ ਪੰਦਰਵਾੜੇ ਦੀ ਬਹੁਤ ਵੱਡੀ ਅਹਿਮੀਅਤ ਹੈ। ਦੋਸਤੋ, ਆਹ ਜਿਹੜਾ ਕਿਲ੍ਹਾ ਵੇਖ ਰਹੇ ਹੋ ਨਾ, ਇਹ ਅੱਜ ਵਾਲੇ ਦਿਨ 20 ਦਸੰਬਰ ਨੂੰ, ਯਾਨੀ ਕਿ 6 ਪੋਹ ਨੂੰ ਛੱਡਣ ਦਾ, ਕਿਲ੍ਹੇ ਨੂੰ ਖਾਲੀ ਕਰਨ ਦਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਫੈਸਲਾ ਲਿਆ। ਸ੍ਰੀ ਅਨੰਦਪੁਰ ਸਾਹਿਬ ਦਾ ਪਹਿਲਾ ਨਾਮ ਮਾਖੋਵਾਲ ਸੀ, ਬਾਅਦ ਵਿੱਚ ਇਸ ਦਾ ਨਾਮ ਚੱਕ ਨਾਨਕੀ ਰੱਖਿਆ ਗਿਆ ਤੇ ਇਹ ਕਿਲ੍ਹਾ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਆਪ ਥਾਂ ਮੁੱਲ ਲੈ ਕੇ ਅਨੰਦਪੁਰ ਸ਼ਹਿਰ ਵਸਾਇਆ ਸੀ। ਦੋਸਤੋ, ਇਸ ਕਿਲ੍ਹੇ ਦੇ ਵਿੱਚ ਕਦੇ ਬਾਜਾਂ ਵਾਲੇ ਮਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਸਾਰਾ ਪਰਿਵਾਰ, ਮਾਤਾ ਗੁਜਰੀ ਜੀ, ਗੁਰੂ ਸਾਹਿਬ ਜੀਆਂ ਦੇ ਮਹਿਲ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਖੁਸ਼ੀਆਂ ਨਾਲ ਪਰਿਵਾਰ ਜਿਵੇਂ ਆਪਣੇ ਪਰਿਵਾਰ ਆਪਣੇ ਘਰਾਂ ਵਿੱਚ ਰਹਿੰਦੇ ਐ, ਮਹਿਸੂਸ ਕਰਕੇ ਵੇਖਿਓ, ਰਹਿੰਦੇ ਹੋਣਗੇ ਦੋਸਤੋ। ਪਰ ਐਸਾ ਦਿਨ ਆਇਆ 20 ਦਸੰਬਰ ਦਾ, 6 ਪੋਹ ਦਾ, ਕਿ ਇਹ ਕਿਲ੍ਹਾ ਐਸਾ ਛੱਡਿਆ ਜਿੱਥੋਂ ਸਾਰਾ ਪਰਿਵਾਰ ਕਿਲ੍ਹਾ ਖਾਲੀ ਕਰਕੇ ਖੁਸ਼ੀ ਨਾਲ ਸਮਝ ਲਓ ਤੁਰਦਾ ਹੈ, ਤਾਂ ਫਿਰ ਉਹ ਦਿਨ ਕਿ ਪਰਿਵਾਰ ਇਕੱਠਾ ਰਹਿ ਜਾਵੇ, ਅੱਜ ਤੱਕ ਵਾਪਸ ਨਹੀਂ ਆਇਆ ਦੋਸਤੋ। ਤਾਂ ਜ਼ਰੂਰ ਮਹਿਸੂਸ ਕਰਿਆ ਕਰੋ ਕਿ ਕਿਵੇਂ ਮਾਤਾ ਗੁਜਰ ਕੌਰ ਜੀ, 80 ਸਾਲ ਦੀ ਉਮਰ ਹੈ, ਕਿਵੇਂ ਛੋਟੇ ਸਾਹਿਬਜ਼ਾਦੇ ਜਿਵੇਂ KG 1, KG 2, KG 3 ਕਲਾਸਾਂ ਵਿੱਚ ਪੜ੍ਹਨ ਵਾਲੇ ਬੱਚੇ ਹੁੰਦੇ ਐ, ਉਹਨਾਂ ਨੂੰ ਵੇਖ ਕੇ ਜ਼ਰੂਰ ਕਦੇ ਮਹਿਸੂਸ ਕਰਿਓ ਕਿ ਇੰਨੇ ਛੋਟੇ ਛੋਟੇ ਬਾਲ ਜਿਨ੍ਹਾਂ ਨੂੰ 80 ਸਾਲ ਦੀ ਬਜ਼ੁਰਗ ਮਾਤਾ ਲੈ ਕੇ ਤੁਰ ਪਈ ਤੇ ਅਖੀਰ ਜ਼ਾਲਮਾਂ ਨੇ, ਮੁਗਲਾਂ ਨੇ ਕੀਰਤਪੁਰ ਸਾਹਿਬ ਤੋਂ ਅੱਗੇ ਜਾ ਕੇ ਹੱਸਦੇ ਵਸਦੇ ਪਰਿਵਾਰ ਦੇ ਉੱਤੇ ਜਾ ਕੇ, ਪਿੱਛੋਂ ਜਾ ਕੇ ਹਮਲਾ ਕੀਤਾ। ਤੇ ਆਹ ਜਿਹੜੀ ਆਨੰਦਾਂ ਦੀ ਪੁਰੀ ਵੇਖ ਰਹੇ ਹੋ, ਇਹਨੂੰ ਅੱਜ 20 ਦਸੰਬਰ ਵਾਲੇ ਦਿਨ ਛੱਡ ਤੁਰੇ ਐ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਨਾਲ ਸਿੰਘ ਹੈ ਦੋਸਤੋ। ਅੱਗੇ ਤੁਸੀਂ ਤੱਕੋਗੇ ਉਹ ਸਰਸਾ ਨਦੀ, ਆਹ ਪਰਿਵਾਰ ਵਿਛੋੜਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਦੋਸਤੋ, ਕਿ ਨਦੀ ਦੇ ਦੂਜੀ ਸਾਈਡ, ਕੀਰਤਪੁਰ ਸਾਹਿਬ ਵਾਲੀ ਸਾਈਡ ਤਾਂ ਸਾਰਾ ਪਰਿਵਾਰ ਇਕੱਠਾ ਹੈ। ਜਦੋਂ ਪਿੱਛੋਂ ਆ ਕੇ ਅਟੈਕ ਹੁੰਦਾ ਹੈ, ਪਿੱਛੋਂ ਆ ਕੇ ਹਮਲਾ ਹੁੰਦਾ ਹੈ, ਤਾਂ ਨਦੀ ਪਾਰ ਕਰਦਿਆਂ ਕਰਦਿਆਂ ਆਹ ਗੁਰਦੁਆਰਾ ਸਾਹਿਬ ਵਾਲੀ ਥਾਂ ਤੇ ਦੂਜੀ ਸਾਈਡ ਨੂੰ ਤਿੰਨ ਭਾਗਾਂ ਵਿੱਚ ਪਰਿਵਾਰ ਵੰਡਿਆ ਗਿਆ। ਇੱਕ ਭਾਗ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਤੇ ਵੱਡੇ ਸਾਹਿਬਜ਼ਾਦੇ ਹੈ। ਦੂਸਰੇ ਭਾਗ ਦੇ ਵਿੱਚ ਪੰਜ ਪਿਆਰਿਆਂ ਚੋਂ ਕੁਝ ਪਿਆਰੇ ਸਾਹਿਬਾਨ ਤੇ ਗੁਰੂ ਸਾਹਿਬ ਜੀਆਂ ਦੇ ਮਹਿਲ ਹੈ, ਭਾਵ ਉਹਨਾਂ ਦੀਆਂ ਸੁਪਤਨੀਆਂ। ਤੀਜੇ ਭਾਗ ਦੇ ਵਿੱਚ ਮਹਿਸੂਸ ਕਰਿਓ, 80 ਸਾਲ ਦੀ ਬਜ਼ੁਰਗ ਮਾਤਾ, ਮਾਤਾ ਗੁਜਰ ਕੌਰ ਜੀ ਤੇ ਛੋਟੇ ਛੋਟੇ ਲਾਲ, ਛੋਟੇ ਸਾਹਿਬਜ਼ਾਦੇ ਹੈ। ਆ ਗੁਰਦੁਆਰਾ ਸਾਹਿਬ ਦੇ ਉੱਪਰ ਜਾ ਕੇ ਮੈਂ ਤੁਹਾਨੂੰ ਦਿਖਾਉਣਾ ਹੈ। ਮਹਿਸੂਸ ਕਰਿਓ ਕਿ ਕਿਵੇਂ ਇਹ ਸਰਸਾ ਨਦੀ ਦੇ ਵਿੱਚ ਹੜ੍ਹ ਵਾਂਗੂ ਪਾਣੀ ਆਇਆ ਹੈ। ਉਹ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ ਨਾ ਦੋਸਤੋ, ਇੱਕ ਅੰਡਰ ਬ੍ਰਿਜ ਆਉਂਦਾ, ਉਹਦੇ ਉੱਤੇ ਛੱਤ ਪਾਈ ਹੋਈ ਹੈ। ਇਹ ਸਾਰਾ ਸਰਸਾ ਨਦੀ ਦਾ ਏਰੀਆ ਹੈ ਦੋਸਤੋ। ਇਹਨਾਂ ਦਿਨਾਂ ਵਿੱਚ ਬਚਿਆ ਕਰੋ ਨੌਜਵਾਨੋ ਹੁੱਲੜਬਾਜ਼ੀ ਕਰਨ ਤੋਂ। ਤੇ ਸਰਹੰਦ ਫਤਿਹਗੜ੍ਹ ਸਾਹਿਬ ਜੇਕਰ ਜੋੜ ਮੇਲੇ ਤੇ ਸਭਾ ਤੇ ਜਾਣਾ ਹੈ ਨਾ, ਤਾਂ ਘਰੋਂ ਜ਼ਰੂਰ 5 ਮਿੰਟ ਬੈਠ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਮਹਿਸੂਸ ਕਰਿਓ ਕਿ ਜਿਵੇਂ ਸਾਡੇ ਬੱਚੇ ਐ ਛੋਟੇ ਛੋਟੇ, ਆਪਾਂ ਕੰਬਲਾਂ 'ਚ ਲਪੇਟਦੇ ਆਂ ਇੰਨੀ ਠੰਡ 'ਚ, ਰਜਾਈਆਂ 'ਚ ਬਿਠਾਉਣੇ ਐ, ਹੀਟਰ ਲਾਉਣੇ ਐ, ਪਰ ਇੱਕ ਬਜ਼ੁਰਗ ਦਾਦੀ 80 ਸਾਲ ਦੀ ਉਮਰ ਹੈ ਜਿਹਦੀ, ਤੇ ਆਪਦੇ ਛੋਟੇ ਪੋਤਰਿਆਂ ਨੂੰ ਗਲ ਲਾ ਕੇ, ਉਂਗਲਾਂ ਲਾ ਕੇ ਕਿਵੇਂ ਨਦੀ ਦੇ ਕੰਢੇ ਕੰਢੇ ਜਾਂਦੀ ਹੈ, ਭਿੱਜੇ ਹੋਏ ਕੱਪੜੇ ਹੈ, ਤੇ ਜਾ ਕੇ ਪਹਿਲੀ ਰਾਤ ਕੁੰਮੇ ਮਾਸ਼ਕੀ ਦੀ ਛੰਨ ਦੇ ਵਿੱਚ ਕੱਟਦੀ ਹੈ, ਤੇ ਦੂਜੀ ਰਾਤ ਖੇੜੀ ਪਿੰਡ ਜਾਂਦੀ ਹੈ, ਤਾਂ ਤੀਜੀ ਰਾਤ ਉਹ ਮਾਤਾ ਗੁਜਰ ਕੌਰ ਜੀਆਂ ਨੂੰ ਮੋਰਿੰਡੇ ਥਾਣੇ ਗ੍ਰਿਫਤਾਰ ਕਰਵਾ ਦਿੱਤਾ ਜਾਂਦਾ। ਦੋਸਤੋ, ਇਹ ਤਿੰਨ ਰਾਤਾਂ ਤੇ ਤਿੰਨ ਰਾਤਾਂ ਸਰਹੰਦ ਦੇ ਉਹ ਠੰਡੇ ਬੁਰਜ ਦੇ ਵਿੱਚ ਕੱਟੀਆਂ। ਮਹਿਸੂਸ ਕਰਿਓ ਤੇ ਆ ਸਰਸਾ ਨਦੀ ਨੂੰ ਲਾਹਣਤਾਂ ਪਾਇਓ ਕਿ ਤੂੰ ਕਿਉਂ ਚੜ੍ਹ ਕੇ ਆਈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਪਿੱਛੇ ਜਿਹੜਾ ਆਪਾਂ ਕਿਲ੍ਹਾ ਦੇਖਿਆ, ਉਥੋਂ ਹੱਸਦਾ ਵਸਦਾ ਪਰਿਵਾਰ ਚੱਲਿਆ। ਤੇ ਉਹ ਸਾਹਮਣੇ ਜਿਹੜੀ ਨੀਲਾ ਪੁਲ ਦਿਸ ਰਿਹਾ, ਇੱਥੋਂ ਲੰਘਣ ਲੱਗਿਆਂ ਐਸਾ ਵਿਛੜਿਆ, ਐਸਾ ਵਿਛੜਿਆ ਕਿ ਪਰਿਵਾਰ ਇਕੱਠਾ ਹੀ ਨਹੀਂ ਹੋ ਸਕਿਆ, ਖੇਰੂੰ ਖੇਰੂੰ ਹੋ ਗਿਆ। ਜੇਕਰ ਗੁਰੂ ਸਾਹਿਬ ਨਾਲ ਪਿਆਰ ਕਰਦੇ ਹੋ, ਸ਼ਰਧਾ ਹੈ, ਸਾਹਿਬਜ਼ਾਦਿਆਂ ਪ੍ਰਤੀ ਸਨੇਹ ਹੈ, ਪਿਆਰ ਹੈ, ਤਾਂ ਵੀਡੀਓ ਨੂੰ ਆਪਣੇ ਰਿਸ਼ਤੇਦਾਰ, ਦੋਸਤਾਂ, ਮਿੱਤਰਾਂ ਤੱਕ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।